ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ। ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ।
ਸਦੀਆਂ ਤੋਂ ਚੱਲਦੀ ਆ ਭਈ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਵਾਰੀ ਮਾਰਾਂ ਝੱਲਣੀਆਂ ਪੈਂਦੀਆਂ। ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ। ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਸੀ ਉਹ ਸੇਵਾ ਦੇ ਵਿੱਚ ਅੱਗੇ ਆਏ। ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10-10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ। ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ, ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ, ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦਿਆਂ ਦੁਨੀਆ ਦੇ ਉੱਤੋਂ ਗਏ ਆ। ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ। ਦੂਜਾ, ਜਿਹੜੀਆਂ ਸਾਡੀਆਂ ਸੰਸਥਾਵਾਂ, ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ, ਜਿਹੜੀਆਂ ਸੰਸਥਾਵਾਂ ਇਹਨਾਂ ਹੜ੍ਹਾਂ ਦੇ ਦੌਰਾਨ ਵੱਖ-ਵੱਖ ਥਾਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ। ਅੱਜ ਇਸ ਇਕੱਤਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅੱਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ, ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾ, ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ ਹੋਣ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ, ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ, ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ। ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ, ਵੱਖ-ਵੱਖ ਬੁਲਾਰਿਆਂ ਨੇ। ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਸੀ। ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਵਾ ਸਾਡੇ ਲੋਕਾਂ ਤੇ ਆਇਆ, ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ, ਕਿਉਂਕਿ ਕੰਮ ਹੋ ਰਿਹਾ ਵਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਬਸ ਕਈ ਥਾਵਾਂ ਦੇ ਉੱਤੇ ਇਹ ਆ ਭਈ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਜਿਹਾ ਨਹੀਂ ਬਣ ਰਿਹਾ। ਉਹ ਆਪਸੀ ਤਾਲਮੇਲ ਬਣੇ, ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾਅ ਆਏ ਆ। ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ, ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤਖ਼ਤ ਸਾਹਿਬ ਦੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ ਸਰਕਾਰੇ ਖਾਲਸਾ ORG, ਉਹਦੇ .com, .org, ਉਹਦੇ ਵਿੱਚ ਉਹ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਉਹ ਕਰ ਦੇਣਗੀਆਂ। ਇੱਕ ਪੋਰਟਲ ਜਿਹੜਾ ਅਸੀਂ ਸੋਮ ਮੰਗਲਵਾਰ ਤੱਕ ਬਣਾ ਦਾਂਗੇ। ਉਹਦੇ ਵਿੱਚ ਕੀ ਆ, ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ, ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ, ਮੋਬਾਈਲ ਨੰਬਰ ਦੇ ਸਕਦਾ। ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ, ਉਹ ਆਪਣੀ ਜਾਣਕਾਰੀ ਦਊਗੀ, ਕਿਹੜੀ ਸੰਸਥਾ ਕਿਹੜੇ ਪਿੰਡ 'ਚ ਕਿਹੜੀ ਸੇਵਾ ਕਰ ਰਹੀ ਆ, ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਏ ਆ, ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ, ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ, ਉਹ ਸਾਰਾ ਕੁਝ ਉਹਦੇ ਉੱਤੇ ਚਾੜ੍ਹਿਆ ਜਾਊਗਾ, ਹਰ ਬੰਦਾ ਉਹਦੀ ਵਰਤੋਂ ਕਰ ਸਕਦਾ। ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ, ਦੂਜਾ ਜਿਨ੍ਹਾਂ ਨੇ ਮਦਦ ਕਰਨੀ ਆ, ਤੀਜਾ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ। ਫੇਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਕੰਮ ਕਰਨਾ ਚਾਹੁੰਦੀਆਂ, ਉਹ ਆਪਣੀ ਜਾਣਕਾਰੀ, ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆਹ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ। ਔਰ ਬੜੀ ਖੁਸ਼ੀ ਵਾਲੀ ਗੱਲ ਆ, ਸਾਰੀਆਂ ਹੀ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤਖ਼ਤ ਸਾਹਿਬ ਦੇ ਝੰਡੇ ਹੇਠਾਂ ਵਾਂ, ਅਸੀਂ ਅਕਾਲ ਤਖ਼ਤ ਸਾਹਿਬ ਨੂੰ ਜਵਾਬਦੇਹ ਆ ਤੇ ਜੋ ਵੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ, ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ, ਕੰਮ ਵੱਡੇ ਆ, ਰਲ ਮਿਲ ਕੇ ਹੋਣੇ ਆ। ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅੱਜ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਉਹ ਪ੍ਰਵਾਨਗੀ ਵੀ ਦਿੱਤੀ, ਉਹ ਦਊਗੀ ਇਹਨਾਂ ਕੰਮਾਂ ਦੇ ਲਈ, ਜਿਹੜਾ ਪੋਰਟਲ ਚਲਾਉਣਾ ਆਪਾਂ, ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ। ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ। ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ, ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ, ਉੱਥੇ ਕੌਣ ਆ, ਕੀ ਕੰਮ ਕਰ ਰਿਹਾ, ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ। ਦੂਜੀ ਗੱਲ ਇਹ ਮੈਂ ਇਹ ਸੰਗਤਾਂ ਨੇ ਵੀ ਨੋਟ ਕੀਤੀ, ਮੈਂ ਵੀ ਕੀਤੀ ਆ, ਇਸ ਔਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ। ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਏਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ। ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ, ਭਈ ਫਲਾਣੇ ਨੂੰ ਜੀ ਇਹ ਜਾਣ ਕੇ ਮਦਦ ਨਹੀਂ ਦਿੰਦੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਬੈਠਾ ਔਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ, ਜਿਹੜੇ ਸਾਡੇ ਨੌਜਵਾਨ ਰਾਸ਼ਨ ਵੰਡ ਰਹੇ ਹੁੰਦੇ ਸੀ, ਉਹ ਜਿਹੜੀ ਵੀ ਲਾਈਨ ਲੱਗੀ ਹੁੰਦੀ, ਜਿਹੜਾ ਵੀ ਆਉਂਦਾ ਸੀ ਉਹਨੂੰ ਦਿੰਦੇ ਸੀ। ਕੋਈ ਕਿਸੇ ਨੂੰ ਇਹ ਥੋੜ੍ਹਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ, ਤੇਰੀ ਜਾਤ ਕਿਹੜੀ ਆ। ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ, ਕਿਉਂਕਿ ਗੁਰੂਆਂ ਦਾ ਪੰਜਾਬ ਆ, ਇੱਥੇ ਵਿਤਕਰੇ ਨਹੀਂ ਹੈਗੇ। ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ੍ਹ ਪਰਸੋਂ ਅਦਰ ਸਟੇਟ ਜਾ ਕੇ ਆਇਆ, ਵੇਖੋ ਉੱਥੇ ਕੀ ਹੁੰਦੇ ਆ। ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ, ਪਰ ਕੁਛ ਇੱਕ ਬੰਦਿਆਂ ਨੇ ਐਵੇਂ ਬਾਹਰੋਂ ਸਿੱਖ ਵੀ ਦਿਸਦੇ। ਅੱਜ ਦੇ ਇਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮਾਈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ, ਇਹ ਨਹੀਂ ਚੱਲਦੀ ਹੈਗੀ। ਤੋ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ, 1600 ਪਿੰਡ ਪ੍ਰਭਾਵਿਤ ਹੋਇਆ, ਡਾਟਾ ਆਇਆ ਵਾ। ਬਾਕੀ ਅਸੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ, ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ, ਕਿਉਂਕਿ ਇੱਥੇ ਇੱਕ ਇਹ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਹੁਣ ਰੇਤ ਆ ਗਈ ਆ, ਜੇ 15 ਦਿਨਾਂ ਦੇ ਵਿੱਚ ਉਹ ਮਿੱਟੀ ਨਾ ਚੁੱਕੀ ਗਈ ਜਾਂ ਰੇਤ, ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਲੋਕ ਕਣਕ ਕਿੱਦਾਂ ਬੀਜਣਗੇ? ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ। ਸਾਰੀਆਂ ਸੰਸਥਾਵਾਂ ਨੇ ਵਾਅਦਾ ਨਿਭਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ, ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ, ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੀਆਂ। ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੁੱਠ ਆਂ, ਇੱਕ ਮੱਤ ਆਂ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਣੇ ਲੋਚਦੇ ਹਾਂ।
ਸਿੰਘ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਕਿ ਜਿਸ ਤਰ੍ਹਾਂ ਕੋਈ ਪੁਲਿਸ ਮੁਲਾਜ਼ਮ ਜੋ ਉਹਦੀ ਡੈਥ ਹੋ ਜਾਂਦੀ ਤੇ 1 ਕਰੋੜ ਰੁਪਏ ਦਿੱਤਾ ਜਾਂਦਾ ਹੈ। ਤਾਂ ਜਿਹੜੇ ਇਸ ਤਰ੍ਹਾਂ ਸੇਵਾਵਾਂ ਨਿਭਾਉਂਦੇ ਨੇ, ਦੇਖੋ, ਉਹ ਆਪਣੇ ਪਰਸਨਲ ਨਿੱਜੀ ਹਿੱਤਾਂ ਵਾਸਤੇ ਨਹੀਂ ਕਰਦੇ, ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਰਾਸ਼ੀ ਦਿੱਤੀ ਜਾਣੀ ਚਾਹੀਦੀ ਹੈ।
ਬਿਲਕੁਲ, ਦੇਖੋ, ਮੈਂ ਫੇਰ ਗੱਲ ਦੁਹਰਾਉਣਾ ਭਈ ਇਹ ਜਦੋਂ ਕੋਈ ਮੁਸ਼ਕਲ ਪੈਂਦੀ ਆ ਤੇ ਫਰਜ਼ ਸਰਕਾਰ ਦਾ ਵਾ, ਜਿਹੜੀ ਵੀ ਭਾਵੇਂ ਉਹ ਸੈਂਟਰ ਦੀ ਸਰਕਾਰ ਆ ਜਾਂ ਸਟੇਟ ਦੀ ਸਰਕਾਰ ਆ, ਪਹਿਲਾਂ ਸਟੇਟ ਦੀ ਸਰਕਾਰ ਆਉਂਦੀ ਆ, ਫੇਰ ਸੈਂਟਰ ਦੀ ਸਰਕਾਰ ਵੀ ਆ। ਇਹਨਾਂ ਦਾ ਫਰਜ਼ ਵਾ ਕਿ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਲਈ ਪ੍ਰਬੰਧ ਕਰੇ। ਜਿਵੇਂ ਉਹ ਘੋਨੇ ਵਾਲਾ ਪਿੰਡ ਆ ਸ਼ਾਇਦ, ਉੱਥੇ ਮੈਨੂੰ ਪਿੰਡ ਵਾਲਿਆਂ ਨੇ ਦੱਸਿਆ ਵੀ ਅਸੀਂ 3-4 ਮਹੀਨੇ ਪਹਿਲਾਂ ਇੱਥੋਂ ਦੇ ਸੰਬੰਧਿਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ੍ਹ ਮਜ਼ਬੂਤ ਕਰੋ, ਪਰ ਉੱਥੇ ਰੁਪਈਆ ਨਹੀਂ ਲਾਇਆ ਗਿਆ। ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉੱਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ, ਪ੍ਰਸ਼ਾਸਨ ਵਾਲੇ ਵੀ ਉੱਥੇ ਗਏ। ਤਾਂ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ, ਪ੍ਰਸ਼ਾਸਨ ਦੀ, ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾ ਕਦਮ ਕਰੇ। ਗੁਰਬਾਣੀ ਦਾ ਇੱਕ ਸ਼ਬਦ ਹੈਗਾ, "ਅੱਗੋਂ ਦੇ ਕੇ ਚੇਤੀਏ ਤਾਂ ਕਾਇਤ ਮਿਲੈ ਸਜਾਏ।" ਵੀ ਜੇ ਪਹਿਲਾਂ ਹੀ ਆਪਾਂ ਸਿਆਣੇ ਹੋਈਏ ਤੇ ਬਾਅਦ 'ਚ ਸਜ਼ਾ ਕਿਉਂ ਮਿਲੇ? ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ। ਪਰ ਹੁਣ ਜਦੋਂ ਸੇਵਾ ਕਰਦੇ ਆ ਜੇ ਵਲੰਟੀਅਰ ਸੇਵਾਦਾਰ, ਕਈਆਂ ਦਾ ਨੁਕਸਾਨ ਹੋਇਆ, ਇੱਕ 35 ਕੁ ਸਾਲ ਦਾ ਨੌਜਵਾਨ ਰੁੜ੍ਹ ਗਿਆ ਸੀ। ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ ਮਾਲੀ ਮਦਦ ਕਰੇ, ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ, ਉਹਦਾ ਕੀ ਇੰਟਰਸਟ ਸੀ ਉੱਥੇ, ਕੀ ਨਿੱਜੀ, ਉਹ ਤੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਸਰਕਾਰ ਦੇ ਕੰਮ ਕਰਦਿਆਂ ਆਪਣੀ ਜਿਹੜੀ ਜਾਨ ਗਵਾ ਗਏ ਆ, ਉਹਨਾਂ ਦੇ ਲਈ ਸਰਕਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ, ਉਹ ਕਰਨੀ ਚਾਹੀਦੀ ਆ। ਬਾਕੀ ਸਰਕਾਰਾਂ ਨੂੰ ਚਾਹੀਦਾ ਵਾ ਵੀ ਛੇਤੀ ਤੋਂ ਛੇਤੀ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਲੇ ਪਾਸੇ ਆਵੇ। ਲੋਕਾਂ ਦੇ ਮਾਲ ਡੰਗਰ ਚਲਾ ਗਿਆ ਵਾ, ਕਈ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ, ਉਹ ਗਰੀਬ ਲੋਕ ਜਿਹੜੇ ਆ ਉਹਨਾਂ ਦੀ ਵੀ ਸਾਰ ਜ਼ਰੂਰ ਲਈ ਜਾਵੇ।
ਸਿੰਘ ਸਾਹਿਬ, ਜਦੋਂ ਨਜਾਇਜ਼ ਸ਼ਰਾਬ ਜਿਹੜੀ ਪੀ ਕੇ ਲੋਕ ਮਰ ਜਾਂਦੇ ਨੇ, ਪ੍ਰਸ਼ਾਸਨ ਸਰਕਾਰਾਂ ਆਪਣੀ ਨਲਾਇਕੀ ਨੂੰ ਲੁਕਾਉਣ ਦੇ ਲਈ ਅਗਲੇ ਦਿਨ ਹੀ 10-10 ਲੱਖ ਰੁਪਏ ਦਾ ਚੈੱਕ ਲੈ ਕੇ ਪਹੁੰਚ ਜਾਂਦੀਆਂ ਨੇ। ਇਹ ਹੜ੍ਹਾਂ ਦੀ ਮਾਰ ਜਿਹੜੀ ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਇਹਨਾਂ ਨੂੰ 4-4 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾ ਰਿਹਾ। ਇਹ ਕਿਤੇ ਕੋਚਾ ਮਜ਼ਾਕ ਤੇ ਨਹੀਂ ਕਰਨ?
ਇਹ ਬਿਲਕੁਲ ਮਜ਼ਾਕ ਆ ਜੀ। ਦੇਖੋ, ਪਹਿਲੀ ਗੱਲ ਤੇ ਜਿਹੜੇ ਲੋਕ ਹੜ੍ਹਾਂ 'ਚ ਚੜ੍ਹਾਈ ਕਰ ਗਏ, ਉਹਦੇ 'ਚ ਕਸੂਰ ਕਿਹਦਾ ਸੀ? ਲੋਕਾਂ ਦਾ ਨਹੀਂ। ਲੋਕ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਆ, ਲੋਕ ਆਪਣੇ ਖੇਤਾਂ 'ਚ ਬੈਠੇ ਆ। ਸਰਕਾਰ ਪ੍ਰਬੰਧ ਨਾ ਕਰ ਸਕੀ ਤੇ ਸਰਕਾਰ ਦੀ ਨਲਾਇਕੀ ਕਰਕੇ ਸਾਡੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ, ਬੜੀਆਂ ਕੀਮਤੀ ਜਾਨਾਂ ਦੁਨੀਆ ਤੋਂ ਗਈਆਂ। ਇਹਦੇ ਲਈ ਸਰਕਾਰ ਨੂੰ ਨਾ ਕੋਈ ਸਬਕ ਲੈਣਾ ਚਾਹੀਦਾ, ਸੰਬੰਧਿਤ ਪਰਿਵਾਰਾਂ ਨੂੰ ਯੋਗ ਜੋ ਉਹਨਾਂ ਦਾ ਹੱਕ ਆ ਉਹ ਦੇਣਾ ਚਾਹੀਦਾ, ਮਖੌਲ ਨਹੀਂ ਕਰਨਾ ਚਾਹੀਦਾ, ਕਿਉਂਕਿ ਬੰਦੇ ਦੀ ਜਾਨ ਦੀ ਕੀਮਤ ਤੇ ਕਰੋੜਾਂ ਵਿੱਚ ਵੀ ਨਹੀਂ ਹੈਗੀ। ਬੰਦਾ ਕਿੱਥੋਂ ਲਿਆਵਾਂਗੇ ਆਪਾਂ? ਅਸੀਂ ਕਿਸੇ ਨੂੰ ਜਾਨ ਦੇ ਸਕਦੇ ਆ, ਤੇ ਜਿਹੜੀ ਇਹ ਜਾਨ ਚਲੀ ਗਈ, ਇਹਦੇ ਲਈ ਸਰਕਾਰਾਂ ਨੂੰ ਚਾਹੀਦਾ ਵੀ ਯੋਗ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ ਤੇ ਉਹਨਾਂ ਦਾ ਹੱਕ ਦਿੱਤਾ ਜਾਵੇ, ਮਖੌਲ ਨਹੀਂ ਕਰਨਾ ਚਾਹੀਦਾ।
ਕਿੰਨੇ ਪਿੰਡਾਂ ਪਿੱਛੇ ਸਿੰਘ ਸਾਹਿਬ ਇੱਕ ਵਲੰਟੀਅਰ ਜਿਹੜਾ ਤੁਸੀਂ ਲਾਇਆ ਜਾਏਗਾ, ਜਿਹੜਾ ਦੇਖ ਰੇਖ ਕਰੇਗਾ?
20 ਪਿੰਡਾਂ ਪਿੱਛੇ ਇੱਕ ਵਲੰਟੀਅਰ ਹੋਊ, ਬਾਕੀ ਗਿਣਤੀ ਵਧਾਈ ਵੀ ਜਾ ਸਕਦੀ ਹੈ, ਕੋਈ ਪੱਕੀ ਨਹੀਂ ਆ। ਇਹ ਜਿਵੇਂ ਜਿਵੇਂ ਦੇਖੋ, ਮਹਾਰਾਜ ਨੇ ਕਿਹਾ ਵਾ ਵੀ ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸਾਜਨ ਸੂਰਾ। ਜੋ ਵੀ ਪੰਥ ਦੇ ਸੁਝਾਅ ਹੋਣਗੇ ਉਹਦੇ ਮੁਤਾਬਕ ਗਿਣਤੀ ਵਧਾਈ ਵੀ ਜਾ ਸਕਦੀ, ਉਹ ਕੋਈ ਵੱਡੀ ਗੱਲ ਨਹੀਂ ਹੈ।
ਠੀਕ ਹੈ, ਧੰਨਵਾਦ।
ਸਿੰਘ ਸਾਹਿਬ,
ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ 'ਚ ਬੜੀ ਨਿਰਾਸ਼ਾ ਹੈ।
ਉਹ ਤੇ ਤੁਹਾਡੇ ਸਾਹਮਣੇ ਹੀ ਆ ਜੀ। ਦੇਖੋ, ਜੋ ਅਸੀਂ ਟੈਕਸ, ਮੈਂ ਪਹਿਲਾਂ ਵੀ ਬਹੁਤ ਵਾਰ ਕਹਿਣਾ ਕਿ ਜਿਹੜਾ ਟੈਕਸ ਸਰਕਾਰਾਂ ਨੂੰ ਦੇ ਰਹੇ ਹੋ, ਕਾਹਦੇ ਲਈ ਦੇ ਰਹੇ? ਆਪਣੇ ਆਪਣੇ ਲੋਕ ਕਿਰਤ ਕਰਦੇ ਉਹਦੇ ਵਿੱਚੋਂ ਦਿੰਦੇ ਆ, ਤੇ ਸਰਕਾਰ ਨੂੰ ਪ੍ਰਬੰਧ ਪਹਿਲਾਂ ਹੀ ਵਧੀਆ ਕਰਨੇ ਚਾਹੀਦੇ ਆ ਤਾਂ ਕਿ ਇਹੋ ਜਿਹੀ ਨੌਬਤ ਨਾ ਆਵੇ। ਜੇ ਆ ਵੀ ਜਾਂਦੀ ਆ ਤੇ ਉਸੇ ਵੇਲੇ ਉਹਨਾਂ ਦੀ ਮਦਦ ਕਰਨੀ ਚਾਹੀਦੀ। ਮੈਂ ਨਾ ਟਿੰਡੀ ਵਾਲਾ ਪਿੰਡ ਗਿਆ ਫਿਰੋਜ਼ਪੁਰ ਇੱਕ ਦਿਨ, ਉਹ ਪਿੰਡ ਚੌਵਾਂ ਪਾਸਿਆਂ ਤੋਂ ਹੜ੍ਹ ਰਿਹਾ ਤੇ ਵਿੱਚ ਲੋਕ ਬੈਠੇ, ਤੇ ਮੈਂ ਬਾਹਰ ਆਣ ਕੇ ਵੀ ਉੱਥੇ ਕਈਆਂ ਨੂੰ, ਮੀਡੀਆ ਵਾਲਿਆਂ ਨੂੰ ਮੈਂ ਕਿਹਾ ਵੀ ਇਹ ਜੇ ਜ਼ਿਆਦਾ ਦਰਿਆ ਚੜ੍ਹ ਗਿਆ ਤੇ ਪਿੰਡ ਤੇ ਹੜ੍ਹਨ ਤੇ ਆਇਆ ਆ, ਤੇ ਪ੍ਰਸ਼ਾਸਨ ਨੇ ਇਹ ਨਹੀਂ ਪ੍ਰਬੰਧ ਕੀਤਾ ਵੀ ਉਹ ਪਿੰਡ ਵਾਲੇ ਉੱਥੋਂ ਚੁੱਕ ਕੇ ਕਿਤੇ ਆਪਾਂ ਸੁਰੱਖਿਅਤ ਥਾਂ ਤੇ ਲੈ ਜਾਈਏ ਉਹਨਾਂ ਦਾ ਮਾਲ ਡੰਗਰ। ਹੁਣ ਮਾਲ ਡੰਗਰ ਲੋਕ ਕਿੱਥੇ ਛੱਡਣ, ਮਿੱਟੀ ਨਾਲ ਮੋਹ ਵੀ ਆ, ਪਰ ਸਰਕਾਰ ਕੋਈ ਇਹਨਾਂ ਨੂੰ ਧਰਵਾਸ ਤੇ ਦਵੇ। ਇੱਕ ਮੈਂ ਚੀਜ਼ ਉੱਥੇ ਭੁੱਲ ਗਿਆ, 2009 ਦੇ ਵਿੱਚ ਇਹ ਗੱਲ ਮੈਨੂੰ ਟਿੰਡੀ ਵਾਲਾ ਪਿੰਡ ਦੇ ਲੋਕਾਂ ਨੇ ਕਹੀ। 2009 ਦੇ ਵਿੱਚ ਉੱਥੇ ਜਿਹੜੀਆਂ ਜ਼ਮੀਨਾਂ, ਉਸ ਵੇਲੇ ਦੀ ਜਿਹੜੀ ਸਰਕਾਰ ਸੀ ਪੰਜਾਬ ਦੀ, ਉਹਨਾਂ ਨੇ ਉਹਨਾਂ ਨੂੰ ਕੁਝ ਰੁਪਈਆਂ ਦੇ ਉੱਤੇ ਕਿਹਾ ਵੀ ਤੁਹਾਨੂੰ ਪੱਕੀਆਂ ਮਿਲ ਜਾਣਗੀਆਂ। ਕਈਆਂ ਨੇ ਉਹ ਕੰਮ ਕਰ ਲਿਆ, ਪਰ ਜਿਹੜੀ ਅਗਲੀਆਂ ਗੌਰਮੈਂਟਾਂ, ਲੋਕਾਂ ਨੇ ਜਿਵੇਂ ਦੱਸਿਆ ਵੀ ਉਹਨਾਂ ਨੇ ਉੱਤੇ ਕੋਈ ਅਮਲ ਨਹੀਂ ਕੀਤਾ।
ਉਹੋ ਜਿਹੇ ਜਿਹੜੇ ਲੋਕ ਆ ਜਿਨ੍ਹਾਂ ਦੇ ਜ਼ਮੀਨਾਂ ਹੜ੍ਹ ਗਈਆਂ, ਪਰ ਜ਼ਮੀਨ ਉਹਨਾਂ ਦੇ ਨਾਮ ਤੇ ਨਹੀਂ ਆ, ਉਹ ਵਾਹੀ ਕਾਸ਼ਤ ਕਰਦੇ ਆ ਉੱਥੇ। ਉਹਨਾਂ ਲੋਕਾਂ ਦੇ ਜਿਹੜੀ ਫਸਲ ਲਾਈ ਸੀ ਉਹ ਵੀ ਚਲ ਗਈ, ਜ਼ਮੀਨ ਵੀ ਚਲ ਗਈ, ਸਦੀਆਂ ਤੋਂ ਜ਼ਮੀਨਾਂ ਤੇ ਰਹਿ ਰਹੇ ਆ। ਤਾਂ ਉਹ ਜਿਹੜੇ ਲੋਕ ਇਦਾਂ ਦੇ ਹੈਗੇ ਆ ਨਾ ਕੁਛ ਇੱਕ, ਉਹਨਾਂ ਦਾ ਵੀ ਯੋਗ ਜੋ ਵੀ ਸਰਕਾਰ ਨੂੰ ਹੱਕ ਵਾ ਉਹ ਦੇਣਾ ਚਾਹੀਦਾ। ਇੱਕ ਉਹ ਜ਼ਮੀਨਾਂ ਵਾਹ ਰਹੇ ਉਹਨਾਂ ਨੂੰ ਦੇ ਦੇਣੀਆਂ ਚਾਹੀਦੀਆਂ। 2009 ਵਾਲੀ ਜਿਵੇਂ ਲੋਕਾਂ ਨੇ ਕਿਹਾ, ਮੈਨੂੰ ਨਹੀਂ ਪਤਾ ਇਹਦਾ, ਉਹ ਲੋਕਾਂ ਨੂੰ ਉਹਨਾਂ ਨੂੰ ਰਾਹਤ ਉੱਤੇ ਦੇਣੀ ਚਾਹੀਦੀ।
ਸਿੰਘ ਸਾਹਿਬ, ਤੁਸੀਂ ਦੱਸਿਆ ਕਿ 1600 ਪਿੰਡ ਹੈ।
ਜਿੱਥੇ ਜਿੱਥੇ ਵੀ ਬੰਨਾਂ 'ਚ ਪਾੜ ਪਏ ਜਾਂ ਸੜਕਾਂ ਨੂੰ ਢਾਹ ਲੱਗੀ, ਹਰ ਥਾਂ ਤੇ ਸਿਰਫ ਸੰਤ ਮਹਾਂਪੁਰਸ਼ ਜਾਂ ਸਰਹਾਲੀ ਵਾਲੇ ਬਾਬਾ ਜੀ, ਗੁਰੂ ਕੀ ਬਾਗ ਵਾਲੇ ਸੇਵਾ ਕਰ ਰਹੇ ਹੈ। ਜੇਕਰ ਇਹ ਸੇਵਾ ਨਾ ਕਰਦੇ ਤਾਂ ਸ਼ਾਇਦ ਹੋਰ ਵੱਡਾ ਨੁਕਸਾਨ ਹੋਣਾ ਸੀ।
ਬਹੁਤ ਹੋਣਾ ਸੀ ਜੀ। ਵੇਖੋ, ਮੈਂ ਤੇ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੂੰ ਕਾਰ ਸੇਵਾ ਸਰਹਾਲੀ ਵਾਲਿਆਂ ਨੇ ਜਦੋਂ ਵੇਖਿਆ ਕੱਪੜੇ ਲਿਬੜੇ ਕੰਮ ਕਰ ਰਹੇ ਹੁੰਦੇ, ਔਰ ਉਹ ਜਦੋਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ ਦੂਜੇ ਮਹਾਂਪੁਰਸ਼, ਉਹ ਪ੍ਰਸ਼ਾਸਨ ਖੁਦ ਇਹਨਾਂ ਦੇ ਕੋਲ ਜਾਂਦਾ ਰਿਹਾ, ਬਾਬਾ ਜੀ ਤੁਸੀਂ ਕੁਛ ਕਰੋ। ਉਹ ਜਦੋਂ ਅਪੀਲ ਕਰਦੇ ਸੀ ਸੰਗਤ ਆਣ ਕੇ ਬੰਨ ਵੀ ਬੰਨ੍ਹਦੀ। ਤੋਂ ਸਰਕਾਰਾਂ ਨੂੰ ਵੀ ਵੇਖਣਾ ਚਾਹੀਦਾ ਵੀ ਸਾਡੀ ਭਰੋਸੇਯੋਗਤਾ ਕਿੱਥੇ ਖੜੀ ਆ।
ਸਿੰਘ ਸਾਹਿਬ, ਤੁਸੀਂ ਕਿਹਾ 1600 ਪਿੰਡ ਹੈ ਤੇ ਸਰਕਾਰ ਨੇ 1600 ਕਰੋੜ ਰੁਪਏ ਦਿੱਤਾ, 1 ਕਰੋੜ ਰੁਪਏ ਇੱਕ ਪਿੰਡ ਦੇ ਪਿੱਛੇ, ਕੀ ਕੇਂਦਰ ਸਰਕਾਰ ਵੀ ਮਜ਼ਾਕ ਹੀ ਕਰ ਗਈ ਹੈ?
ਮਜ਼ਾਕ ਹੀ ਹੈ ਜੀ। ਹੋਰ ਦੱਸੋ ਮੈਨੂੰ ਵੀ ਕਈਆਂ ਲੋਕਾਂ ਦੇ 50-50 ਕਿੱਲੇ ਹੜ੍ਹ ਗਏ ਹੈ, ਉਹ ਇੱਕ ਇੱਕ ਬੰਦੇ ਤੱਕ ਇੰਨੀ ਮਦਦ ਹੋਣੀ ਚਾਹੀਦੀ ਸੀ, ਇੱਕ ਪਿੰਡ ਪ੍ਰਤੀ ਆ। ਫੇਰ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਆ ਉਹਦੀ ਤੇ ਭਰਪਾਈ ਕਦੀ ਹੋਣੀ ਨਹੀਂ, ਉਹਨਾਂ ਲਈ ਕੀ ਵਿਸ਼ੇਸ਼ ਆ? ਤੋ ਇਦਾਂ ਨਹੀਂ ਕਰਨਾ ਚਾਹੀਦਾ। ਜਿਵੇਂ ਦੂਜੀਆਂ ਸਟੇਟਾਂ ਦੇ ਵਿੱਚ ਪੈਕੇਜ ਵਧੀਆ ਦਿੱਤੇ ਜਾਂਦੇ ਆ, ਲੋਕਾਂ ਨੂੰ ਦੇਣੇ ਚਾਹੀਦੇ। ਬਾਕੀ ਅੱਗੇ ਤੋਂ ਇਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ। ਸਾਡਾ ਇਹ ਸੋਹਣਾ, ਇਹ ਸਾਡਾ ਗੁਰੂਆਂ ਦਾ ਪੰਜਾਬ, ਇਹ ਦੁਬਾਰਾ ਕਦੀ ਰੁੜੇ ਨਾ, ਇਹ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ।
4 ਮਹੀਨੇ ਪਹਿਲਾਂ ਸਰਕਾਰ ਨੂੰ ਪਤਾ ਸੀ ਕਿ ਇਹ ਇਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਹੈ।
ਜ਼ਿੰਮੇਦਾਰ ਕਿਸ ਨੂੰ ਸਮਝਦੇ ਹੋ ਜੋ ਪੰਜਾਬ ਦਾ ਅੱਜ ਹਾਲਾਤ ਬਣੇ?
ਜ਼ਿੰਮੇਦਾਰ ਕੌਣ ਹੈ ਇਹਦੇ ਲਈ ਕਿ ਏਡੇ ਵੱਡੇ ਨੁਕਸਾਨ ਦੇ ਲਈ?
ਇਹਦੀ ਜਾਂਚ ਦੀ ਲੋੜ ਆ, ਜ਼ਿੰਮੇਵਾਰ ਤੇ ਤੁਹਾਨੂੰ ਵੀ ਪਤਾ। ਇੱਕਦਮ ਪਾਣੀ ਆ ਗਿਆ ਜਿਹੜਾ ਉਧਰ ਰਾਵੀ ਦਰਿਆ 'ਚ, ਉਹਦਾ ਪ੍ਰਬੰਧ ਕਿਹਦੇ ਕੋਲ ਆ? ਕੀ ਪਹਿਲਾਂ ਕੋਈ ਤਾਲਮੇਲ ਹੈਗਾ ਸੀ? ਆਪਣੇ ਲੋਕਾਂ ਨੂੰ ਇਦਾਂ ਮਰਨ ਲਈ ਤੇ ਨਹੀਂ ਛੱਡਣਾ ਚਾਹੀਦਾ, ਗਲਤ ਗੱਲ ਹੈ।
ਕਿਸ ਤਰੀਕੇ ਦੀ ਜਾਂਚ ਹੋਣੀ ਚਾਹੀਦੀ ਤੁਸੀਂ?
ਇਹ ਪਾਣੀ ਇੱਕਦਮ ਕਿਵੇਂ ਵਧਿਆ, ਪਹਿਲਾਂ ਕਿਵੇਂ ਥੋੜਾ ਥੋੜਾ ਛੱਡਿਆ ਗਿਆ? ਅੱਗੋਂ ਪਿੱਛੋਂ ਦੇ ਸਾਡੇ ਦਰਿਆ ਸੁੱਕੇ ਹੁੰਦੇ ਆ, ਨਹਿਰਾਂ ਸੁੱਕੀਆਂ ਹੁੰਦੀਆਂ, ਪਰ ਜਦੋਂ ਇਦਾਂ ਆ ਗਿਆ ਤੇ ਇੱਕਦਮ ਉਹਦੇ ਲਈ ਪਹਿਲਾਂ ਜਿਹੜੀਆਂ ਸਾਡੇ ਇੱਥੇ ਕੱਸੀਆਂ ਚੱਲਦੀਆਂ ਜਾਂ ਫਿਰ ਰੋਹੀਆਂ ਵਾ, ਉਹਦੀ ਸਫਾਈ ਹੋਈ ਤਾਂ ਕਿ ਪਾਣੀ ਦਾ ਨਿਕਾਸ ਹੋ ਸਕੇ, ਜਾਂ ਹੋਰ ਦਰਿਆਵਾਂ। ਕਈ ਮੈਨੂੰ ਉੱਥੇ ਸੁਲਤਾਨਪੁਰ ਲੋਧੀ ਲੋਕਾਂ ਨੇ ਦੱਸਿਆ ਸੀ ਵੀ ਦਰਿਆ ਉੱਚੇ ਹੋ ਗਏ ਆ ਤੇ ਜ਼ਮੀਨਾਂ ਨੀਵੀਆਂ ਹੋ ਗਈਆਂ, ਤੇ ਉਹ ਪ੍ਰਬੰਧ ਕਿਹਨੇ ਕਰਨਾ ਸੀ? ਸਰਕਾਰ ਨੇ ਕਰਨਾ ਸੀ। ਉਹ ਪ੍ਰਬੰਧ ਕਰਨ ਚ ਫੇਲ ਆ।
ਸੋ ਜਾਂਚ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਕਿਸ ਤਰ੍ਹਾਂ ਦੀ ਜਾਂਚ ਹੋਵੇ ਕਿ ਜਿਹੜਾ ਸੱਚ ਸਾਹਮਣੇ ਆਵੇ?
ਪੂਰੀ ਜਾਂਚ ਹੋਣੀ ਚਾਹੀਦੀ ਜੀ ਵੀ ਇਹ ਕਿਉਂ ਹੋਇਆ। ਇਹਦੇ ਲਈ ਪਹਿਲਾਂ ਸਰਕਾਰ ਨੇ ਪ੍ਰੋਪਰ ਪ੍ਰਬੰਧ ਕਿਉਂ ਨਹੀਂ ਕੀਤੇ ਹੜ੍ਹਾਂ ਦੇ ਸਥਿਤੀ ਨਜਿੱਠਣ ਲਈ? ਜਦੋਂ ਪਹਿਲਾਂ ਹੀ ਇਹਨਾਂ ਨੂੰ ਅਲਰਟ ਸੀ ਵੀ ਮੀਂਹ ਜ਼ਿਆਦੇ ਪੈਣੇ ਆ, ਤੇ ਡੈਮਾਂ ਦੇ ਉੱਤੇ ਜਿਹੜਾ ਪਾਣੀ ਸੀ ਉਹਨੂੰ ਪਹਿਲਾਂ ਕਿੰਨਾ ਸਟੋਰ ਕੀਤਾ ਗਿਆ, ਕਿੰਨਾ ਛੱਡਿਆ ਗਿਆ, ਕਿਉਂ ਪਹਿਲਾਂ ਹੌਲੀ ਹੌਲੀ ਰਿਲੀਜ਼ ਨਹੀਂ ਕੀਤਾ ਗਿਆ, ਕਿੰਨੇ ਘੰਟੇ ਪਹਿਲਾਂ ਲੋਕਾਂ ਨੂੰ